ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੁਲਿਸ ਪ੍ਰਸ਼ਾਸਨ ਰੂਪਨਗਰ ਵੱਲੋਂ ਮੋਰਿੰਡਾ ਵਿਖੇ ਕੀਤੀ ਸਖਤੀ। ਐਸਪੀ ਹੈੱਡਕੁਆਰਟਰ ਰਾਜਪਾਲ ਸਿੰਘ ਹੁੰਦਲ ਦੀ ਅਗਵਾਈ ਹੇਠ ਡੀਐਸਪੀ ਗੁਰਪ੍ਰੀਤ ਸਿੰਘ ਬੈਂਸ, ਡੀਐਸਪੀ ਮਨਜੀਤ ਸਿੰਘ ਹੁੰਦਲ ਵੱਲੋਂ ਮੋਰਿੰਡਾ ਬਲਦੇਵ ਨਗਰ ਵਿਖੇ ਸ਼ਰਾਰਤੀ ਅਨਸਰਾਂ ਖਿਲਾਫ ਸਰਚ ਆਪਰੇਸ਼ਨ ਕੀਤਾ ਗਿਆ।
ਚਲ ਵਧੀਆ ਹੋਇਆ ਜਿਹੜਾ ਵੀ ਸਾਡੇ ਨਵੇਂ ਬੱਚੇ ਨੇ, ਉਹਨਾਂ ਲਈ ਵਧੀਆ ਹੋਇਆ ਵੀ ਅੱਗੇ ਕੋਈ ਕੰਮ ਨਹੀਂ ਕਰਨਗੇ। ਬਹੁਤ ਵਧੀਆ ਹੋਇਆ ਸਾਨੂੰ।
ਜੋ ਪੁਲਿਸ ਪ੍ਰਸ਼ਾਸਨ ਨੇ ਇਹ ਅੱਜ ਸਰਚ ਆਪਰੇਸ਼ਨ ਕੀਤਾ, ਉਹ ਤੋਂ ਤੁਸੀਂ ਸੰਤੁਸ਼ਟ ਹੋ?
ਵਧੀਆ ਹੋਇਆ ਸਾਡੇ ਨਾਲ, ਇਹ ਤਾਂ ਬਹੁਤ ਵਧੀਆ ਹੋਇਆ ਜਿਹੜਾ।
ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਆ।
ਹਾਂ, ਇਸ ਤਰ੍ਹਾਂ ਦੇ ਹੋਣੇ ਚਾਹੀਦੇ। ਅੱਗੇ ਬੱਚੇ ਨਾ ਕੋਈ ਕੰਮ ਕਰਨ, ਕਰਦੇ ਵੀ ਨਹੀਂ ਹੈਗੇ ਵੈਸੇ ਸਾਡੇ ਵਧੀਆ ਹੈਗਾ, ਉਹ ਤਾਂ ਆਪਣੇ ਬੱਚੇ ਲੱਗੇ ਹੋਏ ਨੇ, ਕੋਈ ਕਰਦਾ ਵੀ ਨਹੀਂ ਹੈਗਾ ਉਹ। ਬਹੁਤ ਵਧੀਆ ਹੋਇਆ ਜਿਹੜਾ ਇਹ ਪਈ ਸਾਡੇ ਅੱਜ ਰੇਡ।
ਚੰਦ ਜੀ।
ਹਾਂਜੀ।
ਤੇ ਪਿੰਡ ਬਲਦੇਵ ਨਗਰ, ਸ਼ਹਿਰ ਮੋਰਿੰਡਾ, ਜ਼ਿਲ੍ਹਾ ਰੋਪੜ। ਤਾਂ ਇੱਥੇ ਟੀਮ ਪਹੁੰਚੀ ਆ, ਐਸਐਸਪੀ, ਡੀਐਸਪੀ ਚਮਕੌਰ ਹਲਕਾ ਤੋਂ ਵੀ ਸਾਰੇ ਸਭ ਪੂਰੀ ਟੀਮ ਪਹੁੰਚੀ ਆ। ਉਹਨਾਂ ਦਾ ਆਇਆ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਕਿ ਚੈਕਿੰਗ ਕੀਤੀ ਹੈ ਤਾਂ ਨਸ਼ੇ ਖਿਲਾਫ ਬਹੁਤ ਵਧੀਆ ਸੋਚਿਆ ਇਹਨਾਂ ਨੇ। ਜਿਹੜੇ ਬੰਦੇ ਅੰਸ਼ ਜਿਹੜੇ ਨਸ਼ੇ ਕਰਦੇ ਆ ਜਾਂ ਬਾਹਰ ਤੋਂ ਨਸ਼ੇ ਲਿਆਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਡਰ ਪੈ ਜਾਊਗਾ, ਭੌ ਪੈ ਜਾਊਗਾ। ਜਿਹੜੇ ਆਉਣ ਵਾਲੀ ਔਲਾਦ ਆ ਜਾਂ ਲਓ ਕੋਈ ਪੀੜ੍ਹੀ ਆ, ਉਹ ਸੁਧਾਰ ਦੇ ਵਿੱਚ ਆ ਜੂਗੀ। ਠੀਕ ਹੈ ਜੀ। ਤਾਂ ਮੈਂ ਇਹ ਬਹੁਤ ਬਹੁਤ ਕਰਦਾ ਪਿੰਡ ਬਲਦੇਵ ਨਗਰੋਂ ਵੱਲੋਂ ਤੇ ਪੂਰੀ ਪੰਚਾਇਤ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਬਹੁਤ ਵਧੀਆ ਉਪਰਾਲਾ ਪ੍ਰਸ਼ਾਸਨ ਦਾ। ਇਸ ਦੇ ਨਾਲ ਸ਼ਰਾਰਤੀ ਅਨਸਰਾਂ ਨੂੰ ਠੱਲ੍ਹ ਪਊਗੀ ਤੇ ਇਹ ਬਹੁਤ ਵਧੀਆ ਗੱਲ ਹੈ ਤੇ ਕਰਨੀ ਚਾਹੀਦੀ ਹੈ ਸਮੇਂ-ਸਮੇਂ ਤੇ ਚੈਕਿੰਗ। ਤੇ ਸਾਡੇ ਪਿੰਡ ਐਸਐਸਪੀ ਸਾਹਿਬ ਪਹੁੰਚੇ ਨੇ, ਡੀਐਸਪੀ ਸਾਹਿਬ ਚਮਕੌਰ ਸਾਹਿਬ ਪਹੁੰਚੇ ਨੇ, ਐਸਐਚਓ ਸਾਹਿਬ ਪਹੁੰਚੇ ਨੇ, 200 ਦੇ ਕਰੀਬ ਮੁਲਾਜ਼ਮ ਸੀਗੇ। ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਦਾਂ ਦੀ ਚੈਕਿੰਗ ਵਾਰ-ਵਾਰ ਹੋਣੀ ਚਾਹੀਦੀ ਹੈ ਤਾਂ ਜੋ ਸ਼ਰਾਰਤੀ ਅਨਸਰ ਸਿਰ ਨਾ ਚੱਕਣ ਅਤੇ ਲੋਕਾਂ ਦੇ ਮਨ ਦੇ ਵਿੱਚ ਪੁਲਿਸ ਦੇ ਪ੍ਰਤੀ ਫਰੈਂਡਲੀ ਹੋ ਰਹੇ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਇਹ ਬਹੁਤ ਵਧੀਆ ਉਪਰਾਲਾ ਹੈ।
ਪਿੰਡ ਬਲਦੇਵ ਨਗਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਪੁਲਿਸ ਸਟੇਸ਼ਨ ਸਿਟੀ ਮੋਰਿੰਡਾ ਦੇ ਏਰੀਏ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਇਹ ਜਿਹੜੀ ਚੈਕਿੰਗ ਹੈ ਸਾਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਚੱਲਦੀ ਪਈ ਹੈ। ਮੈਨੂੰ ਲੱਗਦਾ ਕਿ ਬਹੁਤ ਵਧੀਆ ਇੱਕ ਇਸ ਤੋਂ ਪਹਿਲਾਂ ਵੀ ਜਿਹੜੀ ਅਸੀਂ ਚੈਕਿੰਗ ਕਰਦੇ ਰਹੇ ਕਾਸੋ ਆਪਰੇਸ਼ਨ ਦੇ ਤਹਿਤ, ਸਪੈਸ਼ਲੀ ਜਿਹੜੇ ਐਨਡੀਪੀਐਸ ਐਕਟ ਦੇ ਜਿਹੜੇ ਹੌਟ ਸਪੌਟ ਨੇ, ਉਹਦੀ ਅਸੀਂ ਚੈਕਿੰਗ ਕਰਦੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਮੈਨੂੰ ਲੱਗਦਾ ਅੱਜ ਵੀ ਇੱਥੇ ਜਿਹੜੀ ਚੈਕਿੰਗ ਚੱਲ ਰਹੀ ਹੈ, ਇਹ 'ਚ ਵੀ ਕਾਮਯਾਬੀ ਮਿਲੂਗੀ। ਔਰ ਸਭ ਤੋਂ ਵਧੀਆ ਗੱਲ ਜਿਹੜੀ ਹੈ ਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਵਸਨੀਕ ਨੇ, ਉਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਔਰ ਮੈਨੂੰ ਲੱਗਦਾ ਕਿ ਜਦੋਂ ਲੋਕ ਸਾਥ ਦੇਣ ਲੱਗ ਜਾਣ, ਜਿਹੜੀ ਵੀ ਕੋਈ ਮਾੜੀ ਗੱਲ ਆ, ਭਾਵੇਂ ਸਮਾਜ 'ਚ ਆ, ਸੂਬੇ 'ਚ ਆ, ਉਹ ਛੇਤੀ ਦੂਰ ਹੋ ਜਾਂਦੀ।
ਸਰ, ਕੋਈ ਚੈਕਿੰਗ ਅਧੀਨ ਕੁਝ ਮਿਲਿਆ, ਕੁਝ ਇਦਾਂ ਦੀ ਕੋਈ?
ਜਿਹੜੀ ਆ ਹੁਣ ਚੈਕਿੰਗ ਚੱਲ ਰਹੀ ਹੈ, ਜੋ ਚੈਕਿੰਗ ਜਿਹੜੀ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਹੁਣ ਵੀ ਜਿਹੜੀ ਚੈਕਿੰਗ ਵੱਖਰੇ ਵੱਖਰੇ ਪੁਆਇੰਟਾਂ ਦੇ ਨਾਕੇ ਦੌਰਾਨ ਡੀਐਸਪੀ ਸਾਹਿਬਾਨ ਸਾਡੇ ਨਾਲ ਨੇ, ਐਸਐਚਓ ਸਾਹਿਬਾਨ ਸਾਡੇ ਨਾਲ ਨੇ। ਜਿਹੜੀ ਵੀ ਰਿਕਵਰੀ ਹੋਊਗੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਕਾਰਵਾਈ ਹੋਊਗੀ, ਉਹ ਬਾਅਦ ਚ ਸਾਰਿਆਂ ਨੂੰ ਦੱਸੀ ਜਾਊਗੀ।
ਸਰ, ਹੁਣ ਤੱਕ ਕਿਹੜੇ ਕਿਹੜੇ ਪਿੰਡ ਦੀ ਜਿਹੜੀ ਚੈਕਿੰਗ ਕੀਤੀ ਇਹਨਾਂ ਦੀ?
ਦੇਖੋ, ਅੱਜ ਅਸੀਂ ਆ ਜਿਹੜਾ ਆਇਡੈਂਟੀਫਾਈ ਕੀਤਾ ਸੀ ਇਹ ਸਪੌਟ, ਇਹ ਇਸੇ ਦੇ ਜਿਹੜੇ ਵੀ ਸਾਨੂੰ ਕੋਈ ਸ਼ੱਕੀ ਘਰ ਨੇ ਜਾਂ ਕੋਈ ਸਪੌਟ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਊਗੀ ਤੇ ਜਿੱਦਾਂ ਦੀ ਵੀ ਕੋਈ ਜੇ ਇਤਰਾਜ਼ਯੋਗ ਚੀਜ਼ ਮਿਲਦੀ ਆ, ਜਿਹੜੀ ਕਾਰਵਾਈ ਕੀਤੀ ਜਾਊਗੀ।